ਪੰਜਾਬ ਦੇ ਵਿੱਚ ਦਿਨੋ ਦਿਨ ਗੁੰਡਾ'ਗਰਦੀ ਦੀਆਂ ਹੱ'ਦਾਂ ਪਾਰ ਹੁੰਦੀਆਂ ਜਾ ਰਹੀਆਂ ਨੇ ਅਤੇ ਹਰ ਰੋਜ਼ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਕੁੱਟਮਾਰ ਦੀਆਂ ਘਟਨਾਵਾਂ ਵੀ ਵੱਧਦੀਆਂ ਜਾ ਰਹੀਆਂ ਨੇ ਅਤੇ ਕੁੱਟਮਾਰ ਦੀਆਂ ਤੁਸੀਂ ਤਸਵੀਰਾਂ ਤਾਂ ਬਹੁਤ ਦੇਖੀਆਂ ਹੋਣੀਆਂ ਨੇ, ਪਰ ਨਾਭੇ ਦੇ ਵਿੱਚ ਕੁੱਟਮਾਰ ਦੀ ਇਹ ਪਹਿਲੀ ਤਸਵੀਰ ਵੇਖਣ ਨੂੰ ਮਿਲ ਰਹੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਨੂੰ ਚਾਰ ਨੌਜਵਾਨਾਂ ਦੇ ਵੱਲੋਂ ਬੇ'ਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ ਅਤੇ ਇੱਕ ਨੌਜਵਾਨ ਵੀਡੀਓ ਬਣਾ ਰਿਹਾ ਹੈ ਤੇ ਜਦੋਂ ਕਿ ਇੱਕ ਕੋਲ ਖੜਾ ਹੈ। ਕੁੱਲ ਮਿਲਾ ਕੇ 6 ਨੌਜਵਾਨ ਇਸ ਘਟਨਾ ਨੂੰ ਅੰਜਾਮ ਦੇ ਰਹੇ ਨੇ, ਜਦੋਂ ਕਿ ਡਿੰਪਲ ਸਿੱਧੂ ਨਾਮਕ ਨੌਜਵਾਨ ਨੂੰ ਬੁਰੀ ਤਰੀਕੇ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਉੱਥੇ ਹੀ ਦੂਜੇ ਪਾਸੇ ਡਿੰਪਲ ਸਿੱਧੂ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਜੇਰੇ ਇਲਾਜ ਦਾਖਲ ਹੋ ਜਾਂਦਾ ਹੈ। ਉੱਥੇ ਇਸ ਸੰਬੰਧੀ ਜਦੋਂ ਨਾਭਾ ਕੋਤਵਾਲੀ ਦੇ SHO Harry Boparai ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਦੀ ਕਾਫੀ ਲੰਮੇ ਸਮੇਂ ਤੋਂ ਆਪਸੀ ਤਕਰਾਰਬਾਜ਼ੀ ਚੱਲ ਰਹੀ ਹੈ ਅਤੇ ਡਿੰਪਲ ਸਿੱਧੂ ਨੂੰ 6 ਨੌਜਵਾਨਾਂ ਦੇ ਵੱਲੋਂ ਘੇਰ ਕੇ ਕੁੱਟਮਾਰ ਕੀਤੀ ਗਈ ਹੈ, ਜਿਸ ਦੇ ਸਬੰਧ ਵਿੱਚ ਅਸੀਂ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਦਿੱਤਾ ਹੈ। ਅਤੇ ਉਹਨਾਂ ਦੱਸਿਆ ਕਿ ਡਿੰਪਲ ਸਿੱਧੂ ਹਸਪਤਾਲ ਦੇ ਵਿੱਚ ਬੈਠ ਕੇ ਵੀ ਸੋਸ਼ਲ ਮੀਡੀਆ ਤੇ ਆਪਣੀਆਂ ਵੀਡੀਓਜ਼ ਵਾਇਰਲ ਕਰ ਰਿਹਾ ਹੈ, ਜਿਨ੍ਹਾਂ 6 ਨੌਜਵਾਨਾਂ ਦੇ ਵੱਲੋਂ ਡਿੰਪਲ ਸਿੱਧੂ ਦੇ ਉੱਪਰ ਹਮਲਾ ਕੀਤਾ ਸੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਖਿਲਾਫ ਅਸੀਂ ਧਾਰਾ 308, 323, 341 ਤੇ 506 ਅਤੇ 148 ਅਤੇ 149 IPC ਦੇ ਤਹਿਤ ਮਾਮਲਾ ਦਰਜ ਕਰ ਲਿਆ ਅਤੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਬਾਕੀ ਦੇ ਦੋਸ਼ੀਆਂ ਨੂੰ ਵੀ ਛੇਤੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਾਡੇ ਕੋਲ ਇੱਕ ਮੈਟਰ ਰਿਪੋਰਟ ਹੋਇਆ ਸੀ, ਜਿਸ ਵਿੱਚ ਡਿੰਪਲ ਸਿੱਧੂ ਸਨ of Sohan Singh ਵਾਸੀ ਪ੍ਰੇਮ ਨਗਰ ਨੇ ਸਾਡੇ ਕੋਲ ਬਿਆਨ ਲਿਖਾਇਆ, ਜਿਸ ਤਹਿਤ ਅਸੀਂ ਮੁਕੱਦਮਾ ਨੰਬਰ 77 ਅੰਡਰ ਸੈਕਸ਼ਨ 308, 323, 506, 48 49 IPC ਦਰਜ ਕੀਤਾ, ਜਿਸ ਵਿੱਚ ਉਸ ਡਿੰਪਲ ਦੀ ਕੁਝ ਵਿਅਕਤੀਆਂ ਨੇ ਵੱਲੋਂ ਕੁੱਟਮਾਰ ਕੀਤੀ ਗਈ ਸੀ। ਇਹ ਮਾਮਲਾ ਆਪਸੀ ਰੰਜਿਸ਼ ਦਾ ਹੈ। ਇਹਨਾਂ ਦੇ ਪਹਿਲਾਂ ਵੀ ਆਪਸ 'ਚ ਪਹਿਲਾਂ ਕਈ ਵਾਰੀ ਤਕਰਾਰ ਹੋਇਆ, ਜਿਸ ਤਹਿਤ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆ ਰਹੇ ਹਾਂ।
ਕਿੰਨੇ ਜਣੇ ਸੀ ਜਿਹੜੇ ਕੁੱਟਮਾਰ
ਇਹ 6 ਬੰਦਿਆਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰਿਆ ਉਸ ਦੇ ਬਿਆਨ ਤੇ।
ਕੋਈ ਵੀਡੀਓ ਵੀ ਸਾਹਮਣੇ ਆਈ ਹੈ ਜੀ?
ਇਹਨਾਂ ਨੇ ਆਪਸ 'ਚ ਚੱਲ ਰਿਹਾ ਜੀ ਇਹਨਾਂ ਦਾ, ਸਾਨੂੰ ਸਾਡੇ ਧਿਆਨ 'ਚ ਆਈ ਹੈ, ਅਸੀਂ ਉਹ ਚੈੱਕ ਕਰਕੇ ਵੈਰੀਫਾਈ ਕਰਕੇ ਜਿਵੇਂ ਅੱਗੇ ਕੋਈ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਵਾਂਗੇ।
ਜਿਹੜੀ ਵਾਇਰਲ ਵੀਡੀਓ ਕੀਤੀ ਇਹਨੇ ਆਪੇ ਬਣਾਈ ਸੀ ਵਾਇਰਲ ਜਿਹੜੀ ਵੀਡੀਓ ਆ?
ਇਹ ਅਸੀਂ ਹਲੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਉਹ ਹਲੇ ਚੈੱਕ ਕਰਕੇ ਅੱਗੇ ਦੱਸਾਂਗੇ।
ਇਹ ਜਿਹੜਾ ਇੱਕ ਦਾਖਲਾ ਜਿਹੜਾ ਡਿੰਪਲ ਕਹਿ ਰਹੇ ਹੋਗੇ ਤੁਸੀਂ, ਉਹ ਜਿਹੜਾ ਇੱਕ ਕਹਿ ਰਿਹਾ ਵੀ ਮੈਨੂੰ ਤਾਂ ਕੁਛ ਨਹੀਂ ਹੋਇਆ, ਉਹ ਕੀ ਮੈਟਰ ਹੈਗਾ?
ਇਹਨਾਂ ਦੀ ਪੁਰਾਣੀ ਆਪਸ 'ਚ ਰੰਜਿਸ਼ਬਾਜੀ ਚੱਲ ਰਹੀ ਹੈ। ਉਹ ਕਹਿੰਦੇ ਨੇ ਅਸੀਂ ਇਹਦੇ ਸੱਟ ਮਾਰੀ, ਉਹ ਕਹਿੰਦੇ ਮੈਨੂੰ ਕੁਛ ਨਹੀਂ ਹੋਇਆ। ਆਪਸ 'ਚ ਇੱਕ ਦੂਜੇ ਨਾਲ ਸੋਸ਼ਲ ਮੀਡੀਆ ਦੇ ਤਹਿਤ ਸੋਸ਼ਲ ਮੀਡੀਆ ਵਾਰ ਇਹ ਚਲਾ ਰਹੇ ਨੇ ਆਪਸ 'ਚ।
ਤੇ ਕਿੰਨੇ ਜਣੇ ਦੇ ਖਿਲਾਫ ਮਾਮਲਾ ਦਰਜ?
6 ਬੰਦਿਆਂ ਦੇ ਖਿਲਾਫ ਅਸੀਂ ਮਾਮਲਾ ਦਰਜ ਕਰਿਆ ਜੀ।
ਕੋਈ ਹੋਈ ਗ੍ਰਿਫਤਾਰੀ?
ਇੱਕ ਬੰਦਾ ਅਸੀਂ ਅਰੈਸਟ ਕਰ ਲਿਆ ਇਹਨਾਂ 'ਚੋਂ।
Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।